ਬਾਬਾ ਬੰਦਾ ਸਿੰਘ ਬਹਾਦਰ ਕਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਸੰਗਤ ਕਰਕੇ ਸ਼ਹਾਦਤ ਤੱਕ ਪਹੁੰਚਦੇ। 1708 ਤੋਂ ਲੈ ਕੇ 1716 ਈਸਵੀ ਤੱਕ ਦਾ ਉਹ ਸਮਾਂ, ਜਿਹੜਾ ਸਮਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਜ਼ਾਰਿਆ, ਜਿਸ ਵਿੱਚ 1708 ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨਾਲ ਬਾਬਾ ਬੰਦਾ ਸਿੰਘ ਬਹਾਦਰ ਦਾ ਮਿਲਾਪ ਗੋਦਾਵਰੀ ਨਦੀ ਦੇ ਕੰਢੇ ਤੇ ਹੋਇਆ ਤੇ ਕਿਵੇਂ 1716 ਵਿੱਚ ਉਹਨਾਂ ਦੀ ਸ਼ਹਾਦਤ ਦਿੱਲੀ ਵਿਖੇ ਬਾਦਸ਼ਾਹ ਫਰੁਖਸ਼ੀਅਰ ਦੇ ਕਹਿਣ ਤੇ ਹੋਈ। ਅਸੀਂ ਆਓ ਬਾਬਾ ਬੰਦਾ ਸਿੰਘ ਬਹਾਦਰ ਦੇ ਜੀਵਨ ਬਾਰੇ ਜਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਬਚਪਨੇ ਦਾ ਜੀਵਨ ਪੜ੍ਹੀਏ ਤੇ ਲਛਮਣ ਦਾਸ ਨਾਂ, ਰਾਜਪੂਤਾਣਾ ਪਰਿਵਾਰ, ਇਹ ਪੁੰਛ ਰਜੌਰੀ ਇਸ ਇਲਾਕੇ ਦੇ ਜੰਮਪਲ। ਸ਼ੁਰੂ ਵਿੱਚ ਸ਼ਿਕਾਰ ਖੇਡਣ ਦੀ ਰੁਚੀ ਤੇ ਦੌੜਦੇ, ਸ਼ਿਕਾਰ ਖੇਡਦੇ ਇੱਕ ਘਟਨਾ ਜੀਵਨ 'ਚ ਵਾਪਰਦੀ ਹੈ। ਇੱਕ ਹਿਰਨੀ ਦਾ ਸ਼ਿਕਾਰ ਕੀਤਾ। ਜਦੋਂ ਉਹਦੇ ਕੋਲ ਗਏ, ਵੇਖਿਆ ਉਹ ਗਰਭਵਤੀ ਸੀ। ਇਹਨਾਂ ਦੇ ਵੱਜੇ ਹੋਏ ਤੀਰ ਨਾਲ ਜਦੋਂ ਉਹਦਾ ਢਿੱਡ ਪਾਟਿਆ ਵੇਖਿਆ ਤੇ ਦੋ ਜਿਹੜੇ ਬੱਚੇ ਗਰਭ ਵਿੱਚ ਸੀ, ਉਹ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਮਰ ਗਏ। ਜਦੋਂ ਇਹ ਹਾਲਾਤ ਵੇਖੇ, ਫਿਰ ਉਪਰਾਮ ਹੋ ਗਏ, ਸਾਧੂ ਬਣ ਗਏ, ਬੈਰਾਗੀ ਬਣੇ, ਮਾਧੋ ਦਾਸ ਹੋ ਗਏ। ਫਿਰ ਇਹ ਸਫ਼ਰ ਤੈਅ ਕਰਦੇ ਕਰਦੇ ਆਪਣਾ ਜਿਹੜਾ ਡੇਰਾ ਉਹ ਸਥਾਪਿਤ ਕਰਦੇ ਗੋਦਾਵਰੀ ਦੇ ਕੰਢੇ ਤੇ, ਨਾਲ ਹੋਰ ਬਹੁਤ ਚੇਲੇ ਚਪਟੇ ਜਿਹੜੇ ਉਹ ਰੱਖ ਲਏ ਤੇ ਆਪਣੀ ਮੌਜ ਵਿੱਚ, ਆਪਣੇ ਵੇਸ ਵਿੱਚ ਇਹ ਆਪਣਾ ਸਮਾਂ ਜਿਹੜਾ ਉੱਥੇ ਗੁਜ਼ਾਰ ਰਹੇ ਆ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ 1708 ਵਿੱਚ ਜਦੋਂ ਨੰਦੇੜ ਵੱਲ ਨੂੰ ਗਏ, ਮਹਾਰਾਜ ਗੋਦਾਵਰੀ ਦੇ ਕੰਢੇ ਤੇ ਇਹਦੇ ਡੇਰੇ ਤੇ ਗਏ। ਇਤਿਹਾਸ ਜ਼ਿਕਰ ਕਰਦਾ, ਉਸ ਵੇਲੇ ਇਹ ਵੈਰਾਗੀ ਸਾਧੂ ਆਪਣੇ ਡੇਰੇ ਤੋਂ ਬਾਹਰ ਗਿਆ ਹੋਇਆ ਸੀ। ਮਹਾਰਾਜ ਇਹਦੇ ਪਲੰਘ ਤੇ ਬਹਿ ਗਏ। ਸਿੱਖਾਂ ਨੇ ਘੋੜੇ ਬੰਨ੍ਹ ਦਿੱਤੇ ਇਹਦੇ ਬਾਗ ਵਿੱਚ, ਕੋਈ ਥੋੜ੍ਹਾ ਬਹੁਤ ਉਜਾੜਾ ਹੋਇਆ। ਇਹਦੇ ਚੇਲਿਆਂ ਨੇ ਬਹੁਤ ਜ਼ੋਰ ਲਾਇਆ, ਪਰ ਉਹਨਾਂ ਦੀ ਵਾਹ ਪੇਸ਼ ਨਾ ਗਈ। ਇਹਨੂੰ ਜਾ ਕੇ ਸੁਨੇਹਾ ਦਿੱਤਾ, ਇਹ ਦੌੜਿਆ ਆਇਆ। ਇਹਨੇ ਵੇਖਿਆ ਮੇਰੇ ਪਲੰਘ ਤੇ ਕੋਈ ਬੈਠਾ। ਇਹਨੇ ਯਤਨ ਕੀਤੇ ਪਲੰਘ ਉਲਟਾ ਕਰਦਿਆਂ, ਏਦਾਂ ਕਰਦਿਆਂ ਆਪਣੀ ਵਾਹ ਲਾ ਕੇ ਇਹ ਟਿਕ ਕੇ ਬਹਿ ਗਿਆ। ਇਹਨੇ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਚਿਹਰੇ ਵੱਲ ਵੇਖਿਆ, ਫਿਰ ਇਹ ਮਹਾਰਾਜ ਦੇ ਸਾਹਮਣੇ ਟਿਕ ਕੇ ਬਹਿ ਗਿਆ।
ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਇਹਦੇ ਤੇ ਮਿਹਰ ਦੀ ਨਜ਼ਰ ਕਰਦੇ। ਅਮੈ ਦ੍ਰਿਸ਼ਟ ਸ਼ੁਭ ਕਰੇ ਹਰੇ ਅਘ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੇ ਸਭੇ ਬਲ। ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ, ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਗੁਰੂ ਦੇ ਦਰਸ਼ਨਾਂ 'ਚ ਇੰਨੀ ਤਾਕਤ ਹੈ ਤੇ ਗੁਰੂ ਦੀ ਨਜ਼ਰ ਵਿੱਚ ਜਿਹੜੀ ਦ੍ਰਿਸ਼ਟੀ ਮਹਾਰਾਜ ਆਪਣੇ ਸਿੱਖਾਂ ਤੇ ਕਰਦੇ ਆ, ਸਾਹਿਬ ਦੀ ਬਾਣੀ ਕਹਿੰਦੇ ਵੀ ਉਹ ਅੰਮ੍ਰਿਤ ਦ੍ਰਿਸ਼ਟੀ ਹੈ। ਜਿਸ ਸਿੱਖ ਤੇ ਗੁਰੂ ਦੀ ਅੰਮ੍ਰਿਤ ਦ੍ਰਿਸ਼ਟੀ ਪੈ ਜਾਏ, ਉਹਦੇ ਜੀਵਨ ਦਾ ਭਲਾ ਹੋ ਜਾਂਦਾ। ਇਹ ਬੈਠਾ ਮਹਾਰਾਜ ਦੇ ਸਾਹਮਣੇ, ਇਹਨੇ ਪੁੱਛਿਆ ਵੀ ਤੁਸੀਂ ਕੌਣ ਹੋ? ਮਹਾਰਾਜ ਕਹਿੰਦੇ ਵੀ ਜਿਨ੍ਹਾਂ ਨੂੰ ਤੂੰ ਜਾਣਦਾ ਹੈ। ਇਹਨੇ ਆਖਿਆ, ਤੁਸੀਂ ਕੀ ਗੁਰੂ ਗੋਬਿੰਦ ਸਿੰਘ ਸਾਹਿਬ ਹੋ? ਮਹਾਰਾਜ ਕਹਿੰਦੇ, ਹਾਂ। ਸਾਹਿਬ ਕਹਿੰਦੇ ਵੀ ਤੁਸੀਂ ਕੌਣ? ਆਖਣ ਲੱਗਾ, ਜੀ ਮੈਂ ਬੰਦਾ, ਮੈਂ ਤੁਹਾਡਾ ਬੰਦਾ। ਇਹ ਬੰਦਾ ਬਣਿਆ ਗੁਰਬਖਸ਼ ਸਿੰਘ ਨਾਂ ਇਤਿਹਾਸ ਵਿੱਚ। ਪਰ ਵੇਖੋ ਜਦੋਂ ਬੰਦਾ ਕਿੰਨਾ ਸਫ਼ਰ ਕਰਦਾ, ਲਛਮਣ ਦਾਸ, ਮਾਧੋ ਦਾਸ ਵੈਰਾਗੀ, ਮਹਾਰਾਜ ਖੰਡੇ ਬਾਟੇ ਕੀ ਪੌਲ ਬਖਸ਼ਦੇ। ਨਾਂ ਇਤਿਹਾਸ ਵਿੱਚ ਗੁਰਬਖਸ਼ ਸਿੰਘ ਵੀ ਆਇਆ, ਪਰ ਬੰਦਾ ਸਿੰਘ ਬਹਾਦਰ ਜਿਹੜਾ ਉਹ ਮਕਬੂਲ ਹੋਇਆ। ਮਹਾਰਾਜ ਪੰਜ ਤੀਰ, ਪੰਜ ਸਾਥੀ, ਫਿਰ ਸਿੱਖਾਂ ਦੇ ਨਾਂ ਤੇ ਹੁਕਮਨਾਮੇ ਲਿਖ ਕੇ ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਤੇ। ਜਦੋਂ ਆਪਸੀ ਮੇਲ ਹੋਇਆ, ਮਹਾਰਾਜ ਨੇ ਅਸੀਸ ਦਿੱਤੀ ਤੇ ਇਹਦੀਆਂ ਅੱਖਾਂ ਮੂਹਰੇ ਉਹ ਦ੍ਰਿਸ਼ਟਾਂਤ ਲੈ ਕੇ ਆਂਦਾ, ਕਿਵੇਂ ਸਰਹੰਦ ਵਿੱਚ ਬੱਚਿਆਂ ਨੂੰ ਨੀਹਾਂ 'ਚ ਚਿਣਿਆ ਗਿਆ, ਕਿਵੇਂ ਚਮਕੌਰ ਦੀ ਗੜ੍ਹੀ ਦੀ ਜੰਗ ਹੋਈ ਹੈ, ਕਿਵੇਂ ਸਰਸਾ ਨਦੀ ਤੇ ਜੰਗ ਹੋਈ, ਅਨੰਦਪੁਰ ਤੋਂ ਲੈ ਕੇ ਜਿਹੜਾ ਸਫ਼ਰ ਮਹਾਰਾਜ ਨੇ ਤੈਅ ਕੀਤਾ, ਕਿਵੇਂ ਮੁਕਤਸਰ ਦੀ ਜੰਗ ਹੋਈ, ਇੰਨੀਆਂ ਸ਼ਹਾਦਤਾਂ ਹੋਈਆਂ। ਮਹਾਰਾਜ ਕਹਿੰਦੇ, ਤੂੰ ਬਾਗ ਦੇ ਉਜਾੜੇ ਦੀ ਗੱਲ ਕਰਦਾ, ਆਹ ਵੇਖ ਕਿਵੇਂ ਘਾਣ ਹੋ ਰਿਹਾ। ਜਦੋਂ ਇਹ ਬਚਨ ਤੇ ਮਹਾਰਾਜ ਦੀ ਅੰਮ੍ਰਿਤ ਦ੍ਰਿਸ਼ਟੀ ਪਈ, ਖੰਡੇ ਬਾਟੇ ਕੀ ਪੌਲ ਛਕੀ, ਮਹਾਰਾਜ ਪਾਸੋਂ ਹੁਕਮਨਾਮਾ ਲੈ ਕੇ ਇਹ ਪੰਜਾਬ ਦੀ ਧਰਤੀ ਵੱਲ ਤੁਰਿਆ। ਪਾਣੀਪਤ ਦੀ ਜੰਗ ਵੀ ਇਹਨੇ ਲੜੀ। ਫਿਰ 1709 ਵਿੱਚ ਇਹ ਜੰਗਾਂ ਦਾ ਜਿਹੜਾ ਸਿਲਸਿਲਾ ਉਹ ਸ਼ੁਰੂ ਹੁੰਦਾ, ਸਢੌਰੇ ਦੀ ਜੰਗ, ਫਿਰ ਸਰਹੰਦ ਇਹਨੂੰ ਫਤਿਹ ਕੀਤਾ, ਯੂਪੀ ਦੇ ਕੁਝ ਇਲਾਕੇ ਉਹ ਸਿੱਖਾਂ ਨੇ ਫਤਿਹ ਕੀਤੇ।
ਮੋਟੇ ਤੌਰ ਤੇ ਜਮਨਾ ਤੋਂ ਲੈ ਕੇ ਅਗਲੇਰਾ ਜਿਹੜਾ ਇਲਾਕਾ ਸੀ, ਉਹ ਸਿੱਖਾਂ ਦੇ ਅਧੀਨ ਹੋ ਗਿਆ। ਮੁਖਲਸਗੜ੍ਹ ਇੱਕ ਪਿੰਡ, ਜਿਸ ਪਿੰਡ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਰਾਜਧਾਨੀ ਬਣਾਇਆ, ਉਹਦਾ ਨਾਂ ਲੋਹਗੜ੍ਹ ਰੱਖਿਆ, ਲੋਹੇ ਦਾ ਕਿਲ੍ਹਾ। ਫਿਰ ਇੱਥੋਂ ਸਿੱਕਾ ਜਾਰੀ ਕੀਤਾ ਤੇ ਇਹ ਜਾਣੀਏ ਵੀ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਦਾ ਸਿੱਖ ਰਾਜ ਦਾ ਪਹਿਲਾ ਬਾਦਸ਼ਾਹ ਹੋਇਆ। ਤੇ ਘਟਨਾ ਆਉਂਦੀ ਵੀ ਕੁਝ ਕਿਸਾਨ ਬਾਬਾ ਬੰਦਾ ਸਿੰਘ ਬਹਾਦਰ ਕੋਲ ਆਏ ਵੀ ਸਾਨੂੰ ਜ਼ਿਮੀਂਦਾਰ ਬੜਾ ਪਰੇਸ਼ਾਨ ਕਰਦੇ ਆ, ਤੰਗ ਕਰਦੇ। ਬਾਬਾ ਬਾਜ ਸਿੰਘ ਖਲੋਤੇ, ਆਖਿਆ ਵੀ ਇਹਨਾਂ ਤੇ ਗੋਲੀ ਚਲਾਓ। ਉਹ ਹੈਰਾਨ ਹੋਏ, ਉਹ ਕਹਿੰਦੇ ਵੀ ਅਸੀਂ ਤੁਹਾਡੇ ਕੋਲ ਫਰਿਆਦ ਲੈ ਕੇ ਆਏ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਕਹਿਣ ਲੱਗੇ ਵੀ ਤੁਸੀਂ ਇੰਨੀ ਗਿਣਤੀ ਵਿੱਚ ਹੋਣ ਦੇ ਬਾਅਦ ਉਹਨਾਂ ਮੁੱਠੀ ਭਰ ਜ਼ਿਮੀਂਦਾਰਾਂ ਦਾ ਜ਼ੁਲਮ ਸਹਿ ਰਹੇ ਹੋ, ਇਹ ਕੋਈ ਚੰਗੀ ਗੱਲ ਨਹੀਂ। ਤੁਸੀਂ ਜ਼ੁਲਮ ਦੇ ਖਿਲਾਫ ਲੜਦੇ ਕਿਉਂ ਨਹੀਂ? ਤੁਹਾਡੇ ਕੋਲ ਤਾਕਤ ਹੈ, ਤੁਹਾਡੇ ਕੋਲ ਲੋਕਾਂ ਦੀ ਭਰਮਾਰ ਹੈ, ਤੁਹਾਡੇ ਤੇ ਜੇ ਜ਼ੁਲਮ ਹੋ ਰਿਹਾ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਤੇ ਜ਼ਿਕਰ ਕੀਤਾ, ਭੈ ਕਾਹੂ ਕੋ ਦੇਤ ਨ, ਨਹਿ ਭੈ ਮਾਨਤ ਆਣ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਉਹਨਾਂ ਨੂੰ ਸਮਝ ਪੈ ਗਈ। ਇਦਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੋਂ ਦੇ ਲੋਕਾਂ ਦੇ ਦਿਲਾਂ ਚੋਂ ਖੌਫ ਕੱਢ ਕੇ ਉਹਨਾਂ ਦੇ ਅੰਦਰ ਇਹ ਤਾਕਤ ਭਰੀ, ਜਿਸ ਸਦਕਾ ਕਿਸਾਨ, ਵਪਾਰੀ, ਇੰਨੇ ਲੋਕ ਬਾਬਾ ਬੰਦਾ ਸਿੰਘ ਬਹਾਦਰ ਨਾਲ ਜੁੜੇ, ਜਿਨ੍ਹਾਂ ਨੇ ਇਸ ਮੁਹਿੰਮ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਦਿੱਤਾ। ਫਿਰ ਜਿਹੜੇ ਹੁਕਮਨਾਮੇ ਸੀ, ਉਹ ਮਾਝੇ ਦੇ, ਮਾਲਵੇ, ਦੁਆਬੇ ਦੇ ਸਿੱਖਾਂ ਕੋਲ ਭੇਜੇ ਗਏ। ਉਹ ਬਾਬਾ ਬੰਦਾ ਸਿੰਘ ਬਹਾਦਰ ਨਾਲ ਆ ਕੇ ਰਲੇ। ਇਹਦੇ ਤੋਂ ਬਾਅਦ ਜਦੋਂ ਇਹ ਰਾਜ ਹੋਇਆ ਤੇ ਇਹ ਜ਼ਮੀਨਾਂ ਜਿਹੜੀਆਂ ਸਨ ਜ਼ਿਮੀਂਦਾਰਾਂ ਦੇ ਕੋਲ, ਉਹ ਜ਼ਮੀਨਾਂ ਕਿਸਾਨਾਂ ਨੂੰ ਸੌਂਪੀਆਂ ਗਈਆਂ, ਉਹਨਾਂ ਦੀ ਮਲਕੀਅਤ ਦਿੱਤੀ ਗਈ। ਜਿਹੜੀਆਂ ਜ਼ਮੀਨਾਂ ਦੇ ਅੱਜ ਅਸੀਂ ਮਾਲਕ ਹਾਂ, ਅਸੀਂ ਉਸ ਪੁਰਖ ਕਰਕੇ ਹਾਂ ਜਿਸ ਨੇ ਸਾਨੂੰ ਇਹਨਾਂ ਜ਼ਮੀਨਾਂ ਦੀ ਮਲਕੀਅਤ ਦਿੱਤੀ ਹੈ। ਐਸੇ ਬਹਾਦਰਾਂ ਦੇ ਇਹਨਾਂ ਕਿੱਸਿਆਂ ਨੂੰ ਅਸੀਂ ਯਾਦ ਰੱਖੀਏ, ਆਪਣੇ ਬੱਚਿਆਂ ਨੂੰ ਦੱਸੀਏ ਵੀ ਅਸਲ ਵਿੱਚ ਇਹ ਸਾਡੇ ਨਾਇਕ ਨੇ। ਅਸੀਂ ਤੇ ਅੱਜ ਭੁੱਲ ਕੇ ਹੋਰ ਹੀ ਪਾਸੇ ਤੁਰ ਪਏ, ਅਸੀਂ ਰੋਲ ਮਾਡਲ ਹੀ ਹੋਰ ਬਣਾ ਲਏ। ਪਰ ਵੇਖੋ ਵੀ ਕਿੰਨਾ ਪਿਆਰਾ ਜੀਵਨ, ਤੇ ਇਹ ਆਖਿਆ ਵੀ ਜਦੋਂ ਆਰਥਿਕ ਹਾਲਾਤ ਸੁਧਰ ਗਏ, ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਤੇ ਸਿੱਖਾਂ ਨੇ ਪੂਰਾ ਸਾਥ ਬਾਬਾ ਬੰਦਾ ਸਿੰਘ ਬਹਾਦਰ ਦਾ ਦਿੱਤਾ। ਇਹਦੇ ਤੋਂ ਬਾਅਦ ਚਲਦਿਆਂ ਚਲਦਿਆਂ ਗੁਰਦਾਸ ਨੰਗਲ ਜਾਂ ਗੁਰਦਾਸਪੁਰ ਦੇ ਇਲਾਕੇ ਵਿੱਚ ਟਿਕਾਣਾ ਕੀਤਾ। ਇੱਧਰ ਫਰੁਖਸ਼ੀਅਰ ਬਾਦਸ਼ਾਹ ਨੇ ਸਖਤੀ ਕਰਨੀ ਸ਼ੁਰੂ ਕੀਤੀ ਕਿ ਸਿੱਖਾਂ ਦੀ ਜਿਹੜੀ ਤਾਕਤ ਹੈ, ਉਹ ਦਿਨੋਂ ਦਿਨ ਵੱਧ ਰਹੀ ਹੈ। ਇਸ ਕਰਕੇ ਜ਼ਕਰੀਆ ਖਾਂ ਦੇ ਪੁੱਤਰ ਜਿਹੜਾ ਸਮਦ ਖਾਂ, ਅਬਦੁਲ ਸਮਦ ਖਾਂ ਉਹਨੂੰ ਆਖਿਆ ਗਿਆ, ਉਹਨੇ ਫਿਰ ਘੇਰਾਬੰਦੀ ਕੀਤੀ ਤੇ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਘੇਰਾ ਪਾਇਆ, ਜਿਹੜਾ ਘੇਰਾ ਮਾਰਚ ਤੋਂ ਲੈ ਕੇ 1715 ਤੋਂ ਦਸੰਬਰ 1715 ਤੱਕ ਚੱਲਿਆ। 9-10 ਮਹੀਨੇ ਦਾ ਇਹ ਘੇਰਾ ਪਿਆ ਰਿਹਾ। ਫਿਰ ਜਦੋਂ ਗ੍ਰਿਫਤਾਰੀ ਹੁੰਦੀ ਹੈ ਤੇ ਅੱਗੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਸਿੱਖਾਂ ਦੀ ਗਿਣਤੀ ਕੋਈ ਬਹੁਤੀ ਨਹੀਂ। ਇਹਨਾਂ ਨੇ ਸੋਚਿਆ ਵੀ ਇੰਨਾ ਲੰਮਾ ਸਮਾਂ ਹੋ ਗਿਆ ਘੇਰਾ ਪਾਏ ਨੂੰ, ਤੇ ਜੇ ਇੰਨੇ ਕੁ ਸਿੱਖ ਲੈ ਕੇ ਉੱਥੇ ਚਲੇ ਗਏ ਦਿੱਲੀ, ਤੇ ਸਾਨੂੰ ਤੇ ਉੱਥੋਂ ਲਾਹਨਤਾਂ ਪੈਣੀਆਂ ਵੀ ਇੰਨਾ ਲੰਮਾ ਸਮਾਂ, ਇੰਨਾ ਖਰਚ ਸਰਕਾਰ ਦਾ ਤੇ ਇੰਨੇ ਕੁ ਸਿੱਖਾਂ ਕਰਕੇ। ਤਾਂ ਕਰਕੇ ਇਹਨਾਂ ਨੇ ਕਤਲੋ ਗਾਰਤ ਕੀਤੀ। ਪਿੰਡਾਂ 'ਚ ਜਿਨ੍ਹਾਂ ਦੇ ਸਿਰਾਂ ਤੇ ਕੇਸ, ਉਹਨਾਂ ਦੇ ਸਿਰ ਲਾਹ ਲਏ, ਤੂੜੀ ਨਾਲ ਸਿਰ ਭਰ ਲਏ, ਗੱਡਿਆਂ ਤੇ ਲੱਦ ਲਏ। ਤੇ ਇਤਿਹਾਸ ਵਿੱਚ ਜ਼ਿਕਰ ਵੀ 740 ਦੇ ਕਰੀਬ ਇਹ ਗਿਣਤੀ ਕੀਤੀ ਗਈ, ਜਿਹਦੇ 'ਚ ਨਿਰਦੋਸ਼ ਲੋਕ ਜਿਹੜੇ ਖੇਤਾਂ 'ਚ ਕੰਮ ਕਰਦੇ, ਕੋਈ ਆਪਣਾ ਕਿਰਤ ਕਰਦਾ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਪਿੰਜਰੇ 'ਚ ਕੈਦ ਕੀਤਾ, ਲਾਲ ਪੁਸ਼ਾਕ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਾਈ, ਹਾਥੀ ਦੇ ਉੱਪਰ ਜਲੂਸ ਕੱਢਿਆ ਗਿਆ। ਇਸ ਤਰ੍ਹਾਂ ਇੱਕ ਨੰਗੀ ਤਲਵਾਰ ਲੈ ਕੇ ਪਿੱਛੇ ਸਿਪਾਹੀ ਖਲੋਤਾ ਵੀ ਕਿਤੇ ਬਾਬਾ ਬੰਦਾ ਸਿੰਘ ਬਹਾਦਰ, ਉਹ ਇੰਨੇ ਅਜ਼ਮਤ ਤੋਂ ਪਰੇਸ਼ਾਨ ਸਨ। ਖੈਰ, ਇਹਨਾਂ ਸਿੱਖਾਂ ਨੂੰ ਸਿਰ ਤੇ ਜਿਉਂਦੇ ਸਿੱਖ ਫਰੁਖਸ਼ੀਅਰ ਦੇ ਦਰਬਾਰ ਵਿੱਚ ਪੇਸ਼ ਕੀਤੇ ਗਏ। 1716 ਈਸਵੀ, 100-100 ਸਿੱਖਾਂ ਦਾ ਜਥਾ ਰੋਜ਼ ਸ਼ਹੀਦ ਹੁੰਦਾ। ਇੱਕ ਮਾਂ ਫਰਿਆਦ ਲੈ ਕੇ ਜਾਂਦੀ ਵੀ ਮੇਰਾ ਪੁੱਤਰ ਬੇਦੋਸ਼ ਹੈ, ਉਹਨੂੰ ਵੀ ਗ੍ਰਿਫਤਾਰ ਕੀਤਾ, ਉਹਨੂੰ ਛੱਡ ਦਿੱਤਾ ਜਾਏ। ਬਾਦਸ਼ਾਹ ਤੱਕ ਫਰਿਆਦੀ ਹੋਈ। ਉਹਨੇ ਆਖਿਆ ਵੀ ਜੇ ਉਹ ਇਹ ਕਹਿ ਦੇ ਵੀ ਮੈਂ ਸਿੱਖ ਨਹੀਂ ਤੇ ਅਸੀਂ ਉਹਨੂੰ ਛੱਡ ਦਿਆਂਗੇ, ਈਨ ਕਬੂਲ ਕਰ ਲੈ। ਉਹਦੇ ਤੱਕ ਗੱਲ ਪਹੁੰਚੀ, ਉਹ ਕਾਹਲਾ ਪਿਆ, ਉਹ ਕਹਿੰਦਾ ਜਲਾਦ ਨੂੰ ਵੀ ਪਹਿਲਾਂ ਮੇਰਾ ਸਿਰ ਵੱਢੋ, ਮੇਰੀ ਜਿਹੜੀ ਮਾਂ ਉਹ ਝੂਠ ਬੋਲਦੀ ਹੈ। ਭਾਵ ਇੰਨੀ ਦ੍ਰਿੜਤਾ, ਇੰਨੇ ਬੇਖੌਫ ਹੋ ਕੇ ਸਿੱਖਾਂ ਨੇ ਆਪਣੀਆਂ ਸ਼ਹਾਦਤਾਂ ਦਿੱਲੀ ਦਰਬਾਰ 'ਚ ਦਿੱਤੀਆਂ।
ਉਹ ਦਿਨ ਆਇਆ, ਬਾਬਾ ਬੰਦਾ ਸਿੰਘ ਬਹਾਦਰ ਨੂੰ ਬਿਠਾਇਆ ਗਿਆ ਚੌਂਕੜੀ ਲਾ ਕੇ, ਸਾਹਮਣੇ ਲਿਆ ਕੇ ਪੁੱਤਰ ਅਜੇ ਸਿੰਘ, 4 ਕੁ ਸਾਲ ਦੀ ਤਕਰੀਬਨ ਉਮਰ ਹੈ, ਹੱਥ ਵਿੱਚ ਛੁਰਾ ਦਿੱਤਾ, ਆਖਿਆ ਵੀ ਇਹਦਾ ਕਤਲ ਕਰੋ। ਬਾਬਾ ਜੀ ਨੇ ਨਾਂਹ ਕੀਤੀ। ਜਲਾਦ ਨੇ ਪੁੱਤਰ ਅਜੇ ਸਿੰਘ ਦਾ ਕਲੇਜਾ ਜਿਹੜਾ ਸੀ ਕੱਢ ਕੇ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ, ਉਹਦੀ ਸ਼ਹਾਦਤ ਹੁੰਦੀ ਹੈ। ਫਿਰ ਬਾਬਾ ਬੰਦਾ ਸਿੰਘ ਬਹਾਦਰ ਦਾ ਮਾਸ ਜਮੂਰਾਂ ਨਾਲ ਨੋਚਿਆ ਗਿਆ, ਅੱਖਾਂ ਕੱਢੀਆਂ ਗਈਆਂ, ਹੱਥ ਕੱਟੇ ਗਏ, ਇੰਨੇ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਤੇ ਐਸੀ ਸ਼ਹਾਦਤ ਦੇ ਕੇ ਉਹਨਾਂ ਨੇ ਇੱਕ ਨੀਂਹ ਰੱਖੀ ਕਿ ਉਹਦੇ ਤੋਂ ਬਾਅਦ ਮਿਸਲਾਂ ਦਾ ਦੌਰ, ਫਿਰ ਇੱਕ ਵਾਰ ਸ਼ੇਰੇ ਪੰਜਾਬ ਦਾ ਦੌਰ। ਇਹ ਬਹਾਦਰੀ ਤੇ ਸਿਰੜ ਉਹਨਾਂ ਨੇ ਸਿੱਖਾਂ ਅੰਦਰ ਭਰਿਆ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਅਗਵਾਈ ਵਿੱਚ ਗੁਰੂ ਕੇ ਸਿੱਖਾਂ ਨੇ ਅੱਜ ਤੱਕ ਇਸ ਜੰਗ ਨੂੰ ਜਾਰੀ ਰੱਖਿਆ ਹੋਇਆ। ਗੁਰੂ ਕਿਰਪਾ ਕਰੇ, ਅਸੀਂ ਇਹਨਾਂ ਸ਼ਹਾਦਤਾਂ ਨੂੰ ਚੇਤੇ ਰੱਖੀਏ। ਵਾਹਿਗੁਰੂ ਜੀ ਕਾ।